ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬੀਤੇ ਕੱਲ ਬਠਿੰਡਾ ਦੀ ਇੱਕ ਜੇਲ੍ਹ ਦੇ ਵਿੱਚੋਂ ਇੱਕ ਪੁਲਿਸ ਮੁਲਾਜ਼ਮ ਦੇ ਕੋਲੋਂ 15 ਗ੍ਰਾਮ ਹੈਰੋਇਨ ਦੀ ਬਰਾਮਦਗੀ ਹੋਈ ਹੈ। ਤਾਂ ਇਸ ਮਾਮਲੇ ਦੇ ਵਿੱਚ ਐਸਐਸਪੀ ਬਠਿੰਡਾ ਅਮਨੀਤ ਕੌਂਡਲ, ਜਿਨ੍ਹਾਂ ਦੇ ਵੱਲੋਂ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਗਿਆ ਹੈ ਕਿ ਜੇਲ੍ਹ ਅਥਾਰਟੀਜ਼ ਤੋਂ ਇਹ ਜਾਣਕਾਰੀ ਮਿਲੀ ਸੀ ਕਿ ਇਸ ਮੁਲਾਜ਼ਮ ਦੇ ਕੋਲੋਂ ਜਿਹੜੀ ਹੈਰੋਇਨ ਦੀ ਬਰਾਮਦਗੀ ਹੋਈ ਹੈ, ਤਾਂ ਕਿਹਾ ਜਾ ਰਿਹਾ ਹੈ ਕਿ ਹੁਣ ਉਸ ਤੋਂ ਇਹ ਵੀ ਜਿਹੜੀ ਕਾਰਵਾਈ ਉਹ ਕੀਤੀ ਜਾ ਰਹੀ ਹੈ। ਤੇ ਇਸ ਮਾਮਲੇ ਦੇ ਵਿੱਚ ਉਹਨਾਂ ਦਾ ਇਹ ਕਹਿਣਾ ਹੈ ਕਿ ਮੁਲਾਜ਼ਮ ਜਿਹੜਾ ਜੇਲ੍ਹ ਦੇ ਵਿੱਚ ਤੈਨਾਤ ਸੀ, ਤਾਂ ਹੋ ਸਕਦਾ ਹੈ ਕਿ ਇਸ ਦੇ ਵੱਲੋਂ ਜੇਲ੍ਹ ਦੇ ਅੰਦਰ ਨਸ਼ੇ ਦੀ ਸਪਲਾਈ ਜਿਹੜੀ ਉਹ ਕੈਦੀਆਂ ਤੱਕ ਕੀਤੀ ਜਾਂਦੀ ਹੋਵੇ, ਕਿਉਂਕਿ ਪੰਜਾਬ ਦੀਆਂ ਜੇਲ੍ਹਾਂ ਜਿਹੜੀਆਂ ਨੇ ਉਹ ਨਸ਼ੇ ਤੇ ਹੋਰ ਸਮਾਨ ਨੂੰ ਲੈ ਕੇ ਅਕਸਰ ਹੀ ਸੁਰਖੀਆਂ ਦੇ ਵਿੱਚ ਰਹਿੰਦੀਆਂ ਨੇ। ਤਾਂ ਐਸਐਸਪੀ ਬਠਿੰਡਾ ਅਮਨੀਤ ਕੌਂਡਲ ਦਾ ਇਹ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ, ਤਫਤੀਸ਼ ਜਾਰੀ ਹੈ ਤੇ ਜਿਹੜਾ ਪੁਲਿਸ ਮੁਲਾਜ਼ਮ ਹੈ ਉਸ ਤੇ ਵੀ ਕਾਰਵਾਈ ਹੋ ਰਹੀ ਹੈ। ਤਾਂ ਉਹਨਾਂ ਦਾ ਇਹ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਤਫਤੀਸ਼ ਹੋਵੇਗੀ ਤੇ ਅਗਲੀ ਜਾਂਚ ਦੇ ਵਿੱਚ ਇਹ ਸਾਹਮਣੇ ਆਵੇਗਾ ਕਿ ਆਖਰ ਇਸ ਪੁਲਿਸ ਮੁਲਾਜ਼ਮ ਦੇ ਨਾਲ ਹੋਰ ਕੌਣ-ਕੌਣ ਸ਼ਾਮਲ ਹੈ ਜਾਂ ਇਸ ਦੇ ਵੱਲੋਂ ਇਹ ਜਿਹੜੀ ਹੈਰੋਇਨ ਸੀ ਕਿੱਥੋਂ ਲਿਆਂਦੀ ਗਈ ਸੀ, ਕਿਸ ਕੰਮ ਦੇ ਲਈ ਲਿਆਂਦੀ ਗਈ ਸੀ, ਜੇਲ੍ਹ ਦੇ ਅੰਦਰ ਕਿਵੇਂ ਪਹੁੰਚਦੀ ਹੈ। ਤਾਂ ਇਸ ਸਭ ਦੀ ਉਹਨਾਂ ਦਾ ਕਹਿਣਾ ਕਿ ਜਾਂਚ ਹੋ ਰਹੀ ਹੈ।
ਜਿਹੜਾ ਜੀ ਕੱਲ ਸਾਨੂੰ ਜੇਲ੍ਹ ਅਥਾਰਟੀਜ਼ ਤੋਂ ਇਨਫੋਰਮੇਸ਼ਨ ਆਈ ਸੀਗੀ ਕਿ ਉਹਨਾਂ ਵੱਲੋਂ ਇੱਕ ਸੀਨੀਅਰ ਕਾਂਸਟੇਬਲ ਤਸਵੀਰ ਸਿੰਘ, ਪੀਏਪੀ ਬੈਲਟ ਨੰਬਰ ਹੈ ਉਹਦਾ, ਉਹਦੇ ਤੋਂ ਉਹਨਾਂ ਨੂੰ 15 ਗ੍ਰਾਮ ਹੈਰੋਇਨ ਉਹਦੇ ਪੋਜੈਸ਼ਨ 'ਚ ਮਿਲੀ ਹੈ। ਸੋ ਉਹਨਾਂ ਦੀ ਕੰਪਲੇਂਟ ਦੇ ਆਧਾਰ ਤੇ ਅਸੀਂ under FIR number 7 PS Cantt under NDPS Act ਕੱਲ ਦਰਜ ਕਰ ਦਿੱਤਾ ਤੇ ਇਹਦੇ ਤੋਂ ਇਹਦਾ ਵੀ ਰਿਮਾਂਡ ਲਿਆ ਜਾਏਗਾ, because ਇਹ ਜੇਲ੍ਹ 'ਚ ਇਹ ਨਸ਼ਾ ਸਪਲਾਈ ਕਰਨ 'ਚ ਇਨਵੋਲਵ ਸੀਗਾ ਤੇ ਸਾਨੂੰ ਕਾਫੀ ਲੀਡਸ ਮਿਲ ਸਕਦੀਆਂ ਵੀ ਕਿਹਨੂੰ ਦੇਣ ਗਿਆ ਸੀ, ਕਿੱਥੋਂ ਲੈ ਕੇ ਆਇਆ ਸੀ। ਹਾਂਜੀ, ਇਹ ਜੇਲ੍ਹ 'ਚ ਹੀ ਇਹ ਜਿਹੜੇ ਪੁਲਿਸ ਵੱਲੋਂ ਡੈਡੀਕੇਟਿਡ ਸਟਾਫ ਦਿੱਤਾ ਹੁੰਦਾ ਹੈ, ਉਹਦੇ 'ਚ ਤੈਨਾਤ ਸੀ, ਬਟ ਸ਼ਾਇਦ ਇਹਨਾਂ ਨੂੰ ਕੋਈ ਇਨਪੁਟ ਸੀਗੀ, ਇਹਦੀ ਚੈਕਿੰਗ 'ਚ ਮਿਲਿਆ ਗਿਆ ਸਮਾਨ।
ਪਹਿਲਾਂ ਵੀ ਤੇ ਮਾਮਲਾ ਦਰਜ ਹੈ?
ਇਹ ਜਿਹੜਾ ਕੱਲ ਫੜਿਆ? ਨਹੀਂ ਜੀ, ਮੇਰੀ ਨੌਲੇਜ ਨਹੀਂ ਹੈ ਜੀ।
ਮੈਮ, ਜਿਹੜੀ ਕੱਲ ਘਟਨਾ ਹੋਈ ਹੈ ਜੇਲ੍ਹ ਵਾਲੇ ਮਾਮਲੇ 'ਚ, ਉਹ 'ਚ ਕੀ ਤੁਹਾਡੇ ਵੱਲੋਂ ਕਾਰਵਾਈ?
ਸਾਨੂੰ ਜੀ ਇਨਫੋਰਮੇਸ਼ਨ ਆਈ ਸੀਗੀ ਕਿ ਇਹਨਾਂ ਦੀ ਜਿਹੜੇ ਜੇਲ੍ਹ 'ਚ ਜਿਹੜੇ ਕੈਦੀ ਆ, ਉਹਨਾਂ ਦੀ ਆਪਸੀ ਕੁਝ ਲੜਾਈ ਹੋਈ ਹੈ, ਬਟ I think ਉਹਨਾਂ 'ਚ ਤਿੰਨ ਚਾਰ ਦੇ ਤਾਂ ਸਿੰਪਲ ਇੰਜਰੀ ਸੀਗੀਆਂ, ਬਟ ਸਾਨੂੰ ਸ਼ਾਮ ਤੱਕ ਤਾਂ ਕੋਈ ਰਿਟਨ ਇੰਟੀਮੇਸ਼ਨ ਨਹੀਂ ਆਈ ਸੀਗੀ। ਸੋ ਜੋ ਵੀ ਮਿਲੇਗੀ, ਐਸ ਪਰ ਲਾਅ ਅਸੀਂ ਉਹਨਾਂ ਤੇ ਐਕਸ਼ਨ ਲੈ ਲਾਂਗੇ।
ਵੈਸੇ ਮੈਮ, ਤੁਹਾਨੂੰ ਕਿਹਨੇ ਕਿਹਾ ਵੀ ਸਿੰਪਲ ਇੰਜਰੀ ਨੇ? ਤੁਹਾਡੇ ਕੋਈ ਮੁਲਾਜ਼ਮ ਗਏ ਸੀ?
I think ਕਿ ਮੈਨੂੰ ਇੰਚਾਰਜ ਹਸਪੀਟਲ ਵਾਲਾ ਜਿਹੜਾ ਧਰਮਾ, ਉਹਨੇ ਦੱਸਿਆ ਸੀ।
18 ਟਾਂਕੇ ਲੱਗੇ?
ਮੈਮ, ਇਹਦੇ ਵਿੱਚ ਨਾ
ਸਾਰਿਆਂ ਦੀ ਨਹੀਂ ਕਹਿ ਰਹੀ ਸੀ ਮੈਂ, ਤਿੰਨ ਦਾ ਕਹਿ ਰਹੀ ਹਾਂ ਹੈਡ ਇੰਜਰੀ ਹੈ, ਸਾਰਿਆਂ ਦੀ ਨਹੀਂ ਹੈ।
ਮੈਮ, ਇੱਕ ਤਾਂ ਡੀਸੀ ਸਾਹਿਬ ਦੀ ਬਾਈਟ ਆਈ ਸੀ, ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਮੀਡੀਆ ਅਫਵਾਹ ਨਾ ਫੈਲਾਏ, ਵੀ ਮਾਮੂਲੀ ਸੱਟਾਂ ਹੈ, 18 ਟਾਂਕੇ ਮਾਮੂਲੀ ਸੱਟਾਂ ਦਾ ਮੀਡੀਆ ਤੇ ਸਵਾਲ ਚੱਕਣਾ ਜੀ ਉਹਨਾਂ ਰਾਈਟ ਦੇ ਵਿੱਚ।
ਸੀ ਜੀ, ਕੁਛ ਦੇ ਸੱਟਾਂ ਨਾਰਮਲ ਸੀਗੀਆਂ, ਕਈਆਂ ਦੇ ਸਿਰ ਤੇ ਸੀਗੀ। ਮਤਲਬ ਮੈਂ ਨਹੀਂ ਕਹਿ ਰਹੀ ਕਿ ਸਾਰਿਆਂ ਦੀ ਮਾਮੂਲੀ ਸੱਟਾਂ ਸੀ, ਬਟ ਸਾਨੂੰ ਜੇਲ੍ਹ ਅਥਾਰਟੀਜ਼ ਤੋਂ ਕੋਈ ਉਦੋਂ ਤੱਕ ਇੰਟੀਮੇਸ਼ਨ ਨਹੀਂ ਆਈ ਸੀ, ਅਦਰਵਾਈਜ਼ ਅਸੀਂ ਇਮੀਡੀਏਟਲੀ FIR lodge ਕਰ ਦਿੰਦੇ, ਮੈਂ ਇਹ ਕਹਿ ਰਹੀ।
ਮੀਡੀਆ ਦੀ ਅਫਵਾਹ ਤਾਂ ਨਹੀਂ ਹੋਈ ਸੀ, ਜਦੋਂ ਅਸੀਂ ਕਿਹਾ 17 ਟਾਂਕੇ ਲੱਗਣੇ, ਉਹ ਉਹਨਾਂ ਨੇ ਕਿਹਾ ਮੀਡੀਆ ਅਫਵਾਹ ਨਾ ਫੈਲਾਏ।
ਗਲਤ ਮੈਸੇਜ ਆਉਂਦਾ ਜੀ।
ਚਲੋ, ਆਈਲ ਚੈੱਕ ਉਹਨਾਂ ਨੇ ਕੀ ਕਿਹਾ। ਆਮ ਨਾਟ ਅਵੇਅਰ ਕਿ ਉਹਨੇ ਅਫਵਾਹ ਫੈਲਾਉਣ ਵਾਲੀ ਗੱਲ ਕੀਤੀ। ਅਸੀਂ ਹਮੇਸ਼ਾ ਫੈਕਟ ਚੈੱਕ ਹੀ ਕਰਦੇ।
ਇੱਕ ਜਿਹੜਾ ਉਹਨਾਂ ਨੇ ਇੱਕ ਪੱਗ 'ਚ ਰੱਖਿਆ ਸੀਗਾ ਜੀ ਨਸ਼ਾ ਜੀ, ਤੰਬਾਕੂ ਦਾ ਜੀ।
ਆਪਣੇ ਬਠਿੰਡਾ ਬੇਸ ਦੀ
ਹਾਂਜੀ।
ਜਿਹੜਾ ਪੱਗ 'ਚ ਰੱਖਿਆ ਸੀ ਤੰਬਾਕੂ ਦਾ ਨਸ਼ਾ ਸੀ, ਉਹ ਪੱਗ ਦੀ ਵੀ ਬੇਅਦਬੀ ਕੀਤੀ।
ਮੈਂ ਕੰਪਲੇਂਟ ਪੜ੍ਹ ਲਾਂਗੀ ਜੀ, ਉਹਨਾਂ ਨੇ ਕੀ ਕਿਹਾ ਸੀ। I don't know about this ਤੰਬਾਕੂ। 15 ਗ੍ਰਾਮ ਹੈਰੋਇਨ ਦਾ ਤਾਂ ਪਤਾ, ਅਸੀਂ ਐਨਡੀਪੀਐਸ ਦਾ ਪਰਚਾ ਦਰਜ ਕਰ ਲਿਆ।
ਜਾਂਦੇ ਦੇ ਫੁੱਟੇ ਸੀ ਪਿੱਛੋਂ।
ਰੂਟੀਨ 'ਚ ਜਿਹੜੇ ਸਿਕਿਉਰਿਟੀ ਮੁਲਾਜ਼ਮ ਲੱਗਦੇ, ਚੈਕਿੰਗ ਵੀ ਹੁੰਦੀ ਹੈ ਕਿ ਮਤਲਬ ਜਦੋਂ ਜਾਂਦੇ ਸੀ ਅੰਦਰ?
ਸੀ, ਮੇਰੇ ਖਿਆਲ ਤੱਕ ਕਿਉਂਕਿ ਹਾਈ ਸਿਕਿਉਰਿਟੀ ਪ੍ਰਿਜ਼ਨ ਹੈ, ਇਵਨ ਅਸੀਂ ਵੀ ਜਦੋਂ ਜਾਂਦੇ ਆ ਤਾਂ ਸਾਨੂੰ ਵੀ ਫਰਿਸਕ ਕੀਤਾ ਜਾਂਦਾ ਹੈ, ਸਾਡੀ ਐਂਟਰੀ ਹੁੰਦੀ ਹੈ, ਤਾਂ ਡੈਫੀਨੇਟਲੀ ਉਹਨਾਂ ਦਾ ਪ੍ਰੋਸੀਜਰ ਤਾਂ ਇਹੀ ਹੈਗਾ ਜੋ ਅਸੀਂ ਦੇਖਿਆ। ਬਾਕੀ ਮੈਂ ਸੁਪਰਡੈਂਟ ਨਾਲ ਪੁੱਛ ਵੀ ਲਵਾਂਗੀ।
ਮੈਡਮ, ਜਿਸ ਤਰ੍ਹਾਂ ਇੱਥੇ ਪੱਗ ਫੜਿਆ ਗਿਆ ਪੁਲਿਸ ਮੁਲਾਜ਼ਮ ਤੇ ਫੜੇ ਗਏ, ਉਹ ਕਿਹੜਾ ਸ਼ਿਕਾਇਤੀ ਨੂੰ?
ਇਹ ਤਾਂ ਜੀ ਤਫਤੀਸ਼ ਦਾ ਹੀ ਪਾਰਟ ਹੈ। ਜੇ ਇਸ ਤਰ੍ਹਾਂ ਦੀ ਕੁਆਂਟੀਟੀ ਲੈ ਕੇ ਜਾ ਰਿਹਾ ਸੀ ਤਾਂ ਡੈਫੀਨੇਟਲੀ ਕੁਛ ਤਾਂ ਇਹਦਾ ਪਿੱਛੇ ਕਾਰਨ ਹੋਏਗਾ, ਉਹ ਅਸੀਂ ਤਫਤੀਸ਼ ਦੇਖ ਲਾਂਗੇ।